ਇਹ ਸ਼ਹਿਰ ਦੇ ਪ੍ਰੈਸ ਰਿਪੋਰਟਰਾਂ ਨਾਲ ਮੀਟਿੰਗ ਕੀਤੀ ਹੈ। ਮੈਂ ਇੱਕ ਮਈ ਨੂੰ ਬਤੌਰ ਐਸਐਚਓ ਚਾਰਜ ਲਿਆ ਥਾਣਾ ਮੂਣਕ ਦਾ। ਇਹ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਨੇ, ਨਸ਼ੇ ਪ੍ਰਤੀ ਮੁਹਿੰਮ ਚਲਾਈ ਹੋਈ ਹੈ, ਉਸ ਸੰਬੰਧੀ ਸਾਡੇ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਸੰਗਰੂਰ ਦੀਆਂ ਸਖਤ ਹਦਾਇਤਾਂ ਨੇ ਕਿ ਨਸ਼ੇ ਪ੍ਰਤੀ ਅਸੀਂ ਬਹੁਤ ਜ਼ਿਆਦਾ ਸਖਤ ਕਾਰਵਾਈ ਕਰਦੇ ਹਾਂ। ਜੋ ਵੀ ਨਸ਼ਾ ਵੇਚਣ ਵਾਲਾ ਵਿਅਕਤੀ ਹੈ, ਉਸ ਨੂੰ ਪੂਰੀ ਤਾੜਨਾ ਤੁਹਾਡੇ ਜਰੀਏ ਵੀ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੋ ਬੱਚੇ ਨਸ਼ੇ ਦੇ ਵਿੱਚ ਲੱਗ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਅਪੀਲ ਹੈ ਵੀ ਪੰਜਾਬ ਸਰਕਾਰ ਵੱਲੋਂ ਬਹੁਤ ਸਹੂਲਤ ਦਿੱਤੀ ਗਈ ਹੋਈ ਹੈ, ਸੁਵਿਧਾ ਦਿੱਤੀ ਗਈ ਹੈ ਫਰੀ ਇਲਾਜ ਕਰਾਉਣ ਸੰਬੰਧੀ, ਕਿ ਉਹ ਆਪਣਾ ਇਲਾਜ ਕਰਾਉਣ, ਅਸੀਂ ਉਹਨਾਂ ਨੂੰ ਨਾਲ ਲੈ ਕੇ ਆਪ ਹਸਪਤਾਲ ਦਾਖਲ ਕਰਾਵਾਂਗੇ। ਬਾਕੀ ਜੋ ਹੋਰ ਸ਼ਹਿਰੀ ਨੇ, ਆਮ ਵਿਅਕਤੀ ਨੇ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਪੂਰੀ ਸੁਰੱਖਿਆ ਸਾਡੇ ਦੇਣ ਲਈ ਅਸੀਂ ਹਾਜ਼ਰ ਹਾਂ ਹਰ ਸਮੇਂ। ਉਹਨਾਂ ਲਈ ਮਾਨ ਸਨਮਾਨ ਪੂਰਾ ਬਣਦਾ ਦਿੱਤਾ ਜਾਊਗਾ। ਹੈ ਜੋ ਵੀ ਵਿਅਕਤੀ ਡੜੇ ਸੱਟੇ ਦਾ ਕੰਮ ਕਰਦਾ ਜਾਂ ਹੋਰ ਹੁੱਲੜਬਾਜ਼ੀ ਕਰਦਾ, ਉਹਦੇ ਨਾਲ ਪੂਰੀ ਸਖਤੀ ਨਾਲ ਵਿਚਰਿਆ ਜਾਊਗਾ।
ਬੋਰਡਾਂ ਤੇ ਪਟਾਕਿਆਂ ਬਾਰੇ?
ਉਹਨਾਂ ਤੇ ਅਸੀਂ ਪੂਰੀ ਗੌਰ ਰੱਖਾਂਗੇ। ਜਿਹੜਾ ਬੋਰਡ ਤੇ ਪਟਾਕੇ ਵਜਾਏਗਾ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਹੋਏਗਾ, ਉਹਦਾ ਸਖਤੀ ਨਾਲ ਚਲਾਨ ਕਰਾਂਗੇ।
ਜਾਂ ਨਾਬਾਲਗ ਬੱਚੇ ਉਹ
ਨਾਬਾਲਗ ਬੱਚਿਆਂ ਵੱਲ ਵੀ ਪੂਰਾ ਹੋਏਗਾ ਧਿਆਨ। ਉਹਨਾਂ ਦੇ ਮਾਪਿਆਂ ਨੂੰ ਵੀ ਬੁਲਾ ਕੇ ਪ੍ਰੇਰਿਆ ਜਾਊਗਾ ਵੀ ਇਹਨਾਂ ਨੂੰ ਤੁਸੀਂ ਮੋਟਰਸਾਈਕਲ ਚਲਾਉਣ ਦੀ ਇਜਾਜ਼ਤ ਨਾ।
ਅੱਜ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਸਰਦਾਰ ਜਗਤਾਰ ਸਿੰਘ ਜੀ, ਥਾਣਾ ਮੁਖੀ ਨਵੇਂ ਆਏ, ਉਹਨਾਂ ਨਾਲ ਪਲੇਠੀ ਮੀਟਿੰਗ ਕੀਤੀ ਗਈ। ਦੋਨੇ ਪ੍ਰੈਸ ਕਲੱਬਾਂ ਦੇ ਅਹੁਦੇਦਾਰ ਸਾਹਿਬਾਨ ਮੌਜੂਦ ਸਨ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਐਲਬੀਐਸ ਨਿਊਜ਼, ਜ਼ਿਲ੍ਹਾ ਇੰਚਾਰਜ ਸੰਗਰੂਰ, ਪੱਤਰਕਾਰ ਮੂਣਕ। ਧੰਨਵਾਦ।